ਪੰਜਾਬ ਦੇ ਵਾਹਨ ਚਾਲਕਾਂ ਦੇ ਲਈ ਵੱਡੀ ਖਬਰ ਹੈ ਦਰਸਲ ਮੋਹਾਲੀ ਜ਼ਿਲ੍ਹੇ ਦੇ ਵਿੱਚ AI ਦੇ ਨਾਲ ਲਿੰਕਡ 351 ਕੈਮਰੇ ਲਗਾਏ ਗਏ ਨੇ ਜਿਸ ਤੋਂ ਟ੍ਰੈਫਿਕ ਉਲੰਘਣਾ ਦਾ ਕਰਨ ਵਾਲੇ ਵਾਹਨ ਚਾਲਕ ਬਚ ਨਹੀਂ ਸਕਣਗੇ ਜਾਣਕਾਰੀ ਮੁਤਾਬਕ ਮੁੱਖ ਮੰਤਰੀ ਪਗਮਾਨ ਤੇ ਵੱਲੋਂ ਇੱਥੇ ਸਿਟੀ ਸਰਵੇਲੈਂਸ ਐਂਡ ਟ੍ਰੈਫਿਕ ਮੈਨੇਜਮੈਂਟ ਸਿਸਟਮ ਦੇ ਪਹਿਲੇ ਪੜਾਅ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਮਾਨ ਨੇ ਕਿਹਾ ਕਿ ਸਭ ਤੋਂ ਵੱਧ ਟ੍ਰੈਫਿਕ ਦੀ ਉਲੰਘਣਾ ਲੋਕ ਚੰਡੀਗੜ੍ਹ ਤੋਂ ਨਿਕਲਦੇ ਸਾਰ ਹੀ ਮੋਹਾਲੀ 'ਚ ਕਰਦੇ ਨੇ ਉਨਾ ਕਹਿ ਕੇ ਸਭ ਤੋਂ ਜ਼ਿਆਦਾ ਹਾਦਸੇ ਚੰਡੀਗੜ੍ਹ ਤੋਂ ਬਾਅਦ ਮੁਹਾਲੀ ਚੁੰਦੇ ਨੇ ਕਿਉਂਕਿ ਲੋਕ ਚੰਡੀਗੜ੍ਹ ਤੋਂ ਨਿਕਲਦੇ ਹੀ ਨਿਯਮ ਤੋੜ ਦਿੰਦੇ ਨੇ ਇਸ ਲਈ ਹੁਣ ਚੰਡੀਗੜ੍ਹ ਦੀ ਤਰਜ਼ ਉੱਤੇ AI ਦੇ ਨਾਲ ਲਿੰਕਡ 351 ਕੈਮਰੇ ਮੁਹਾਲੀ ਜ਼ਿਲ੍ਹੇ ਦੇ ਵਿੱਚ ਲਗਾਏ ਗਏ ਨੇ ਕੰਮ ਦਾ ਸਹਿਯੋਗ ਜਿਹੜਾ ਮਿਲ ਰਿਹਾ ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਮੈਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਚ ਮੈਸੇਜ WhatsApp ਤੇ ਫੋਨ ਇਸ ਗੱਲ ਤੋਂ ਆਉਂਦੇ ਨੇ ਜੀ ਧੰਨਵਾਦ ਤੁਸੀਂ ਸਾਡਾ ਸਾਥ ਦੇ ਰਹੇ ਹੋ ਪੰਜਾਬ ਨੂੰ ਬਚਾਉਣ 'ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ ਸੋ ਲੋਕਾਂ ਦੇ ਸਾਥ ਤੋਂ ਬਿਨਾਂ ਕੋਈ ਵੀ ਲਹਿਰ ਜਿਹੜੀ ਹੈ ਉਹ ਕੰਪਲੀਟਲੀ ਹੋ ਸਕਦੀ ਸਾਨੂੰ ਦੱਸੋ ਵੇਚ ਚੀਜ਼ ਕੋਕੇ ਦੱਸੋ ਕਿੱਥੇ ਕੋਈ ਨਸ਼ਾ ਵੇਚਦਾ ਹੈ ਕਿੱਥੋਂ ਉਹ ਆਉਂਦੇ ਨੇ ਤੇ ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ ਅਸੀਂ ਪੁਲਿਸ ਜਿਹੜੀ ਉਹ ਐਕਸ਼ਨ ਵੀ ਲਊਗੀ ਪਹਿਲਾਂ ਹੁੰਦਾ ਸੀ ਕਿਸੇ ਕਹਿੰਦਾ ਇਦਾਂ ਦੇ ਵੀ ਆਉਂਦੀਆਂ ਸੀ ਕਿ ਲੋਕ ਨਸ਼ਾ ਵੇਚਣ ਵਾਲੇ ਨੂੰ ਫੜ ਕੇ ਥਾਣੇ ਛੱਡਿਆਉਂਦੇ ਸੀ ਲੋਕ ਬਾਤ ਚਾਉਂਦੇ ਸੀ ਪਿੰਡ ਉਹ ਪਹਿਲਾਂ ਖੜਾ ਹੁੰਦਾ ਸੀ ਪਿੰਡ ਥਾਣੇ ਚ ਜਮਾਨਤ ਹੋ ਜਾਂਦੀ ਸੀ ਸੋਹਣ ਅਸੀਂ ਨਾਲ-ਨਾਲ ਪਾਪਰੀ ਕਮਾਈ ਜਿਹੜੀ ਹੈ ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਕਿਸੇ ਨੇ ਐਡ ਐਡੀਆਂ ਕੋਠੀਆਂ ਪਾਲੀਆਂ ਕਿਸੇ ਨੇ ਕੁਛ ਉਹ ਵੀ ਅਸੀਂ ਉਹ ਕਹਿੰਦੇ ਪੰਜਾਬੀ ਚ ਕਾਬਤ ਹੈ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ ਐਨਡੀਪੀਐਸ ਤੇ ਜਿਨ੍ਹਾਂ ਦੇ ਪਰਚੇ ਨੇ ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ ਜਾਇਦਾਦਾਂ ਬਣਾਈਆਂ ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕੰਮ ਚ ਚਲੂਗੀ ਅੱਜ ਦਾ ਇਹਦਾ ਫੰਕਸ਼ਨ ਹੈ ਇਹਦੇ ਵਿੱਚ ਵੀ ਕਾਫੀ ਮੀਟਿੰਗਾਂ ਹੋਈਆਂ ਸਾਨੂੰ ਇੱਕ ਹੈਰਾਨੀਜਨਕ ਤੱਥ ਸਾਹਮਣੇ ਆਇਆ ਕਿ ਚੰਡੀਗੜ੍ਹ ਤੋਂ ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਹੋਇਆ ਰੋਬ ਦਿਮਾਗ 'ਚ ਮਤਲਬ ਆਪਣੇ ਜਿਹੜੇ ਪੰਜਾਬ ਦੇ ਡਰਾਈਵਰ ਨੇ ਉਹਨਾਂ ਦਾ ਇੱਥੇ ਜੀਰਕਪੁਰ ਆ ਕੇ ਇਧਰੋਂ ਮੋਹਾਲੀ ਵਾਲੇ ਮੋੜ 'ਤੇ ਆ ਕੇ ਖੜੜ ਕੋਲੇ ਉਹ ਹੱਥ ਕੰਬਣ ਲੱਗਿਆ ਦਿਨ ਦੇ ਕੁਛੇ ਨਾ ਪੁੱਛਣ ਨੂੰ ਕੱਟਿਆ ਜਾਊਗਾ ਚਲਾਨ ਚੰਡੀਗੜ੍ਹ ਸੇ ਜਾਣ ਲੱਗਿਆ ਕਈ ਤਾਂ ਕਹਿੰਦੀ ਸੀ ਭਾਈ ਇਸ ਬਾਰਡਰ ਤੇ ਲਾਹਿਆ ਮੰਗੇ ਅੰਦਰ ਨਹੀਂ ਜਾਂਦੇ ਅਸੀਂ ਨਾ ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ ਪਰ ਅਸੀਂ ਕਹਾ ਠੀਕ ਹੈ ਇਹਨਾਂ ਦਾ ਤਾਂ ਠੀਕ ਹੈ ਉਸ ਤੋਂ ਬਾਅਦ ਕੀ ਹੁੰਦਾ ਹੈ ਹੈਰਾਨੀ ਜਨਕ ਤੱਥ ਫੇ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲ ਸਾਰੀ ਮਹਾਲੀ ਚ ਕਰਦੇ ਕਿਉਂਕਿ ਜਦੋਂ ਇੱਧਰੋਂ ਆਏ ਨਾਲ ਗਿਆ ਤਾਂ ਬੈਕ ਲਾ ਲੈਣੀ ਉਹਨਾਂ ਨੂੰ ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਨਾ ਜਾਂ ਹੁਣ ਐਕਸੀਡੈਂਟ ਨਹੀਂ ਹੁੰਦਾ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸਮੂਰ ਲੈ ਕੇ ਆਇਆ ਚੰਡੀਗੜ੍ਹੋਂ ਉਹਦਾ ਸੇਵਨ ਵੀ ਕਰਨਾ ਕਿ ਜਾਣਾ ਵੀ ਹੁਣ ਤਾਂ ਬਦੇਰੀਏ ਚ ਆ ਗਏ ਹੁਣ ਕੋਈ ਚੱਕਰ ਨਹੀਂ ਲੱਗਦੀ ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਵਾਰਾ ਛੋਟੇ ਜਿਹੇ ਸ਼ਹਿਰਾਂ ਮਾਣੀ ਚੁੰਦੇ ਸੀ ਕਿਉਂਕਿ ਇੱਕਦਮ ਖੁੱਲ ਮਿਲਦੀ ਆ ਕੇ ਸასი ਕ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਨੇ ਹੁਣ AI ਨਾਲ ਲਿੰਕਡ ਕੈਮਰੇ ਨੇ 350 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ ਤੇ ਹੁਣ ਮੈਂ ਤੁਸੀਂ ਤਾਂ ਰੋਜ ਆਲੇ ਤੁਹਾਨੂੰ ਤਾਂ ਪਤਾ ਹੈ ਆਲੇ ਦੋਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਆਣੀ ਹੈਗਾ ਚਾ ਲੰਘੇ ਲਾਈਟ ਆ ਹੁਣ ਲਾਈਟ ਹੀ ਪੜਸ ਲਈਏ ਉਹਨੋਂ ਤੁਹਾਡੇ ਘਰੇ ਆਊਗਾ ਚਲਾਨ ਕਰੇ ਆਊਗਾ ਫਿਰ ਨਾ ਕਿਹੋ ਜਰਾ ਆ ਕਦੋਂ ਕਲੰਗੇ ਸੀਗੇ ਨਾਲ ਫੋਟੋ ਵੀ ਆਊਗੀ ਇਹ ਵੀ ਦੇਖ ਲਿਓ ਥੋੜਾ ਯਾਰ ਕਿ 프ਰੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪੇ ਸੁਖੀ ਪੈਸਾ ਦੇਣੇ ਕਰੇ ਇਹ ਵੀ ਦੇਖ ਲਿਓ ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਇਹ ਇਹ ਨਾਲ ਫੋਟੋ ਆ ਜਾਂਦੀ ਸੀ ਘਰੇ ਲੜਾਈ ਹੋ ਜਾਂਦੀ ਸੀ ਫਿਰ ਸੋ ਫੋਟੋ ਵੀ ਨਾਲ ਆਉਗੀ ਸਭ ਕਿਰਪਾ ਕਰਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈ ਇਹ ਜਿਹੜੀ ਸਿਸਟਮ ਅੱਜ ਚਾਲੂ ਕੀਤਾ ਹੈ ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ ਪਹਿਲਾਂ ਐਸਐਸਐ ਬਣਾਈ ਦੇਖੋ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਉਹਨਾਂ ਨੇ ਸੜਕਾਂ ਤੇ ਗੱਡੀਆਂ ਕਢੀਆਂ 48.10% 1 ਸਾਲ ਹੋ ਗਿਆ ਉਹਨਾਂ ਨੂੰ 1 ਸਾਲ ਚੜ 48.10% ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੋਂ ਸਭ ਤੋਂ ਵੱਧ ਸਿਗੇ ਬਾਜ਼ਾਰ ਦੇਸ਼ ਦੇ ਵਿੱਚੋਂ 5000 ਤੋਂ ਉੱਪਰ ਇਸ ਵਾਰ 2000 ਤੋਂ ਉੱਪਰ ਮੌਤਾਂ ਘਟ ਨਹੀਂ ਪਿਛਲੀ ਵਾਰ ਨਾਲ ਸੜਕਾਂ ਵਧੀਆ ਨੇ ਗੱਡੀਆਂ ਪੰਜਾਬੀਆਂ ਕੋਲੇ ਸੁੱਖ ਨਾਲ ਵਡੀਆਂ ਨੇ ਪਰ ਆਪਾਂ ਪਰਵਾਹ ਨਹੀਂ ਕਰਦੇ ਨਾ ਕੁਛ ਨਹੀਂ ਹੁੰਦਾ ਚੱਕ ਦੇ ਹਨਾ ਸੋ ਬਾਤ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਇਹਨੂੰ ਫਿਰ ਆਪਾਂ ਕਹਿੰਦੇ ਸੈਂ ਐਂ ਲਿਖੀ ਸੀ ਐਂ ਨਹੀਂ ਲਿਖੀ ਸੀ ਜਿਹੜਾ ਫਿਰ ਆਪ ਹੀ ਲਿਖੀ ਸੀ ਤੁਸੀਂ ਸੋ ਅਸੀਂ ਤੁਹਾਡਾ ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਈ ਵਾਰੀ ਥੋੜਾ ਜਿਹਾ ਕਾਨੂੰਨ ਸਖਤ ਬਣਾਉਣਾ ਪੈਂਦਾ ਪਰ ਕਰਦੇ ਅਸੀਂ ਇਸੇ ਕਰਕੇ ਆ ਨਾ ਤਾਂ ਮੇਰੇ ਕੋਈ ਚਾਚੇ ਦੀ ਕੈਮਰੇ ਬਣਾਉਣ ਵਾਲੀ ਫੈਕਟਰੀ ਹੈ ਨਾ ਮੇਰੇ ਕਿਸੇ ਫੁੱਫੜ ਦੀ ਕੋਈ ਹੈਲਮਟ ਬਣਾਉਣ ਵਾਲੀ ਫੈਕਟਰੀ ਹੈ ਵਿਹਾਰ ਹੈਲਮਟ ਲਾਗੂ ਕਰ ਦੋ ਠੀਕ ਹੈ ਨਾ ਨਾ ਹੀ ਕੋਈ AI ਤੇ ਸਾਡਾ ਇੰਜੀਨੀਅਰ ਧਿਆਨ ਸਾਨੂੰ ਵੀ AI ਵਰਤ ਲੋ ਯਾਰ ਮੇਰਾ ਮੇਰੀ ਟੌਰ ਬਣ ਜੂ ਜੋ ਸਿਸਟਮ ਲੇਟੈਸਟ ਹੈ ਉਹ ਅਸੀਂ ਲਾਗੂ ਕਰ ਰਹੇ ਹਾਂ ਪਹਿਲਾਂ ਮੈਂ ਜਦੋਂ ਐਮਪੀ ਸੀਗਾ ਮੈਂ ਡਿੜਬਾ ਖਨੌਰੀ ਸੰਗਰੂਰ ਧੂਰੀ ਪਟੋੜ ਮੈਲਕਲਾਂ ਤਪਾ ਜਿੰਨੇ ਵੀ ਬਾਰਡਰ ਪੈਂਦੇ ਸੀਗੇ ਜ਼ਿਲ੍ਹੇ ਦੇ ਸੰਗਰੂਰ ਦੇ ਉਹਨਾਂ ਸਾਰਿਆਂ ਤੇ ਕੈਮਰੇ ਲਾਇਆ ਸੀ ਕੈਮਰੇ ਵੀ ਬਿਲਕੁਲ ਕਾਰਡਲੈਸ ਕੈਮਰੇ ਕੋਈ ਤਾਰ ਨਹੀਂ ਔਰ ਕੈਮਰਿਆਂ ਦਾ ਜਿਹੜਾ ਕੰਟਰੋਲ ਸੀ ਉਹ ਥਾਣੇ 'ਚ ਤਾਂ ਕਿ ਪਤਾ ਲੱਗਦਾ ਰਹੇ ਕਿੱਥੇ ਕੀ ਹੁੰਦਾ ਤੇ ਬਹੁਤ ਸਾਰੇ ਗੱਡੀਆਂ ਫੜੀਆਂ ਕੋਈ ਬਾਹਰ ਲੈ ਚਲੀ ਗਏ ਪੁਲਸਾਂ ਵੀ ਆਈਆਂ ਸਾਡੇ ਕੋਲੋਂ ਕਿ ਇੱਥੋਂ ਦੀ ਲੰਗੇ ਹੋਣਗੇ ਜੀ ਸਾਨੂੰ ਕੈਮਰੇ ਦਿਖਾ ਦਿਓ ਅਸੀਂ ਰਿਕਾਰਡ ਦਿਖਾ ਦਿੱਤਾ ਤਾ ਉਹ ਫੜ ਲਿਆ ਇਥੋਂ ਅੱਗੇੋਂ ਕਤੇ ਵੀ ਹਾਂ 8:00 ਵਜੇ 8:00 ਮਿੰਟ ਤੇ ਇੱਥੋਂ ਦੀ ਲੰਗੇ ਨੇ ਕੋਈ ਗੱਡੀ ਚੋਰੀ ਕਰਕੇ ਲੰਗਿਆ ਸੀ ਲੁਧਿਆਣੇ ਤੋਂ ਫੜੇ ਗਏ ਇੱਕ ਮੈਂ ਹੋਰ ਤੁਹਾਨੂੰ ਦੱਸਦਾ ਇਹਦੇ ਨਾਲ ਇੱਕ ਹੋਰ ਵਧੀਆ ਗੱਲ ਇਹ ਹੁੰਦੀ ਹੈ ਕਿ ਅੱਜ ਤਾਂ ਪੁਲਸਾਂ ਖੁਸ਼ ਨੇ ਵੀ ਬਹੁਤ ਵਧੀਆ ਹੋਇਆ ਜੀ ਸਾਡੀ ਵੀ ਥੋੜੀ ਡਿਊਟੀ ਜਿਹੜੀ ਹੈ ਮੀਂਹ ਚ ਜਾਂ ਤੁਹਾਨੂੰ ਦੇ ਚ ਘੱਟ ਲੱਗੂਗੀ ਵੀ ਕੈਮਰੇ ਲੱਗੇ ਹੋਏ ਨੇ ਇੱਕ ਪੰਗਾ ਕੋਲਸਾ ਨੂੰ ਵੀ ਪੈਂਦਾ ਇਹਦੇ ਨਾਲ ਇਹਦੇ ਨਾਲ ਇਹ ਚੈੱਕ ਹੋ ਜਾਂਦਾ ਹੈ ਕਿ ਕਿਹੜਾ ਕਿਹੜੀ ਲੈਂਟ ਤੇ ਖੜਾ ਹੈ ਉਹੀ ਕਹਿੰਦੇ ਸੀ ਪਹਿਲਾਂ ਮੈਂ ਤਾਂ ਲਾਈਟ ਤੇ ਖੜਾ ਹੁਣ ਉਹ ਕਹਿੰਦੇ ਥੋੜਾ ਕੈਮਰਾ ਮੂਰੇ ਆ ਕੇ ਦਿਖਾਈ ਉਥੇ ਹੁੰਦਾ ਨਹੀਂ ਉਹ ਸਾਡੇ ਸੁਨਾਮ ਇੱਕ ਥਾਣੇਦਾਰ ਸਾਹਿਬ ਸੀ ਥੋੜਾ ਜਿਹਾ ਮਾਡਲ ਪੁਰਾਣਾ ਸੀ ਉਹਨਾਂ ਦਾ ਉਹਨਾਂ ਨੂੰ ਇੰਨਾ ਪਤਾ ਨਹੀਂ ਸੀ ਉਹਨਾਂ ਦੀ ਡਿਊਟੀ ਲੱਗੀ ਆਈਟੀਆਈ ਚੌਂਕ 'ਚ ਤੇ ਉਹਨਾਂ ਬਾਰੇ ਇਹ ਮਸ਼ਹੂਰ ਸੀਗਾ ਵੀ ਉਹ ਵਰਦੀ ਤਾਂ ਬਹੁਤ ਵਧੀਆ ਤਰੀਕੇ ਨਾਲ ਪਾਉਂਦੇ ਸੀਗੇ ਬੂਟ ਨਹੀਂ ਵਰਦੀ ਵਾਲੇ ਪਾਉਂਦੇ ਸੀ ਉਹ ਆਪ ਦੀ ਮਨਪਸੰਦ ਜਿਹੜੇ ਚੱਪਲਾਂ ਨੀ ਪਾ ਕੇ ਆ ਜਾਂਦੇ ਸੀ ਤੋਂ ਅਸੀਂ ਕੈਮਰੇ ਲਵਾਤੇ ਤਾਂ ਡੀਐਸਪੀ ਸਾਹਿਬ ਨੇ ਕਿਹਾ ਵੀ ਆਈਟੀਆਈ ਚੌਂਕ ਵਾਲਾ ਕੈਮਰਾ ਔਨ ਕਰੀ ਆਈਟੀਆਈ ਚੌਂਕ 'ਚ ਕੈਮਰਾ ਔਨ ਕਹਿੰਦੇ ਇਹਨੂੰ ਲਾ and hold that seven phone love